ਅੰਮ੍ਰਿਤਸਰ ਵਿੱਚ ਉਸ ਸਮੇਂ ਦਹਿਸ਼ਤ ਫੈਲ ਗਈ ਜਦੋਂ ਇੱਥੇ ਮੈਡੀਕਲ ਕਾਲਜ ਦੇ ਬਾਹਰ ਗੋਲੀਆਂ ਚੱਲ ਗਈਆਂ। ਜਾਣਕਾਰੀ ਅਨੁਸਾਰ ਸਾਬਕਾ ਅਕਾਲੀ ਆਗੂ ਅਨਵਰ ਮਸੀਹ ਦੇ ਬੇਟੇ ਤੇ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ ਹੈ। ਉਧਰ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਪੁਲਿਸ ਵੱਲੋਂ ਘਟਨਾ ਵਾਲੀ ਥਾਂ ਦੇ ਨੇੜੇ-ਤੇੜੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ। ਦੱਸ ਦਈਏ ਕਿ ਸਾਬਕਾ ਅਕਾਲੀ ਆਗੂ ਅਨਵਰ ਮਸੀਹ ਹੈਰੋਇਨ ਦੇ ਮਾਮਲੇ ਵਿੱਚ ਗੁਜਰਾਤ ਜੇਲ੍ਹ ਵਿੱਚ ਬੰਦ ਹੈ।
ਅਨਵਰ ਆ ਸਰ, ਮੈਂ ਅੰਮ੍ਰਿਤਸਰ ਦਾ ਨਿਵਾਸੀ, ਬੱਸ ਸਟੈਂਡ ਲਾਗੇ ਮੇਰਾ ਘਰ ਆ।
ਹਾਂਜੀ।
ਤੇ ਇਹ ਜਿਹੜੀ ਵਾਰਦਾਤ ਹੋਈ ਆ, ਕੋਈ ਛੋਟੀ ਜੀ ਗੱਲ ਤੋਂ ਹੋਈ ਆ, ਮੋੜ ਮਾੜ ਚ ਕੱਟਣ ਦੇ ਚੱਕਰਾਂ 'ਚ ਹੀ।
ਕਿੱਥੇ?
ਇਹ ਫਤਿਹਗੜ੍ਹ ਚੂੜੀਆਂ ਵਾਲੇ ਚੌਂਕ ਦੇ ਵਿੱਚ ਬਾਈਪਾਸ ਦੇ ਉੱਤੇ।
ਕੀ ਹੋਇਆ ਕੀ?
ਉੱਥੋਂ ਭਾਜੀ ਮੈਂ ਗੱਡੀ ਟ- ਮੈਂ ਗੱਡੀ ਸਿੱਧੀ ਹੋਣੀ, ਉਹਨੇ ਇੱਧਰ ਨੂੰ ਟਰਨ ਕਰਨੀ ਸੀ। ਟਰਨ ਕਰਨ ਦੇ ਚੱਕਰ ਦੇ ਵਿੱਚ ਵੀ ਬਹਿਸ ਬਸਈਆ ਹੋ ਗਿਆ ਮਾੜੀ ਜੀ ਗੱਲ ਤੋਂ, ਨਿੱਕੀ ਜੀ ਗੱਲ ਤੋਂ। ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਆ। ਤੇ ਬਾਅਦ ਚੋਂ ਅਗਲੇ ਬੰਨੇ ਗੱਡੀ ਲਾ ਕੇ ਉੱਤਰ ਕੇ ਕਹਿੰਦਾ ਜੀ ਮੈਂ ਇਹ ਗੋਲੀ ਮਾਰ ਦੇਣੀ ਆ। ਤੇ ਗੋਲੀ ਮਾਰਨ ਦੀ ਗੱਲ ਤੋਂ ਮੰਮਾ ਮੇਰੇ ਘਬਰਾ ਗਏ, ਡਰ ਗਏ, ਕਹਿੰਦੇ ਚੱਲ ਤੂੰ ਬੇਟਾ ਅੰਦਰ। ਫਿਰ ਅਸੀਂ ਲੜਾਈ ਦਾ ਕੋਈ ਗੱਲ ਨਹੀਂ ਕੀਤੀ, ਫਿਰ ਅਸੀਂ ਨਿਕਲ ਗਏ। ਫਿਰ ਉਹਨੇ ਇਸੇ ਰੰਜਿਸ਼ 'ਚ ਕਿ ਇਹ ਨਿਕਲ ਗਏ ਆ, ਅਸੀਂ ਭਾਜੀ ਗੱਡੀ ਭਜਾਉਣ ਦੀ ਕੀਤੀ, ਕਿਉਂਕਿ ਮੈਨੂੰ ਇਹ ਕਿ ਬੱਚਾ ਨਾਲ ਹੈ, ਮੇਰਾ ਛੋਟਾ ਬੇਟਾ ਨਾਲ ਸੀ, ਮਦਰ ਨਾਲ ਸੀ। ਤੇ ਮੈਨੂੰ ਇਹ ਸੀ ਕਿ ਯਾਰ ਲੜਾਈ ਕਰਕੇ ਕੀ ਲੈਣਾ ਸੀ, ਕਿ ਕਿਉਂ ਲੜਨਾ ਕਿਸੇ ਨਾਲ, ਕਿਉਂਕਿ ਮੇਰੇ ਮਦਰ ਨਾਲ ਸੀ, ਮੇਰੇ ਬ- ਬੱਚਾ ਨਾਲ ਸੀ, ਤਾਂ ਕਰਕੇ। ਤੇ ਫਿਰ ਉਹਨੇ ਭਾਜੀ ਇੱਧਰੋਂ ਆ ਗੰਡਾ ਸਿੰਘ ਵਾਲੀ ਜਿਹੜੀ ਗੰਦੇ ਨਾਲੇ ਵਾਲੀ ਸੜਕ ਆ ਫਤਿਹਗੜ੍ਹ ਚੂੜੀਆਂ ਤੋਂ, ਮੈਂ ਇੱਧਰ ਨੂੰ ਟਰਨ ਕਰ ਲਿਆ, ਉਹ ਤੋਂ ਡਰਦੇ ਨੇ, ਤੇ ਉਹਨੇ ਮਗਰੋਂ ਫਾਇਰ ਕਰਨੇ ਸ਼ੁਰੂ ਕਰਤੇ। ਉਹਨੇ ਚਾਰ ਫਾਇਰ ਟੋਟਲ ਮਾਰੇ ਆ, ਜਿਹੜਾ ਕਿ ਇੱਕ ਮੇਰੀ ਗੱਡੀ ਦੇ ਥੱਲੜੇ ਬੰਨੇ ਜਿਹੜਾ ਹਿੱਸਾ ਹੁੰਦਾ ਵਾ ਤੇਲ ਵਾਲਾ, ਉਹਦੇ 'ਚੋਂ ਉਹਦੇ 'ਚ ਵੱਜਾ, ਉਹ ਤੇਲ ਲੀਕ ਵੀ ਹੋਣ ਦਿਆ ਹਿੱਸੇ ਦੇ ਵਿੱਚੋਂ ਪੂਰਾ ਪ੍ਰੋਪਰ।
ਕਿਹੜੀ ਗੱਡੀ ਤੁਹਾਡੀ?
ਫੋਰਚੂਨਰ ਗੱਡੀ ਮੇਰੀ ਭਾਜੀ।
ਤੇ ਜਿਹੜੇ ਉਹ ਜਿਹੜਾ ਉਹ ਬੰਦੇ ਉਹ ਕਿਹੜੀ ਕਿਹੜੀ ਗੱਡੀ?
ਉਹ ਭਾਜੀ ਸਕੋਡਾ ਰੈਪਿਡ ਗੱਡੀ ਦੇ ਸੀ ਜੇ।
ਕਿੰਨੇ ਜਾਣੇ ਸੀ ਉਹ ਭਾਜੀ?
ਉਹ ਇਕੱਲਾ ਹੀ ਜਾਣਾ ਸੀ ਭਾਜੀ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ?
ਹਾਂ ਹਾਂ ਮੇਰੇ ਕੋਲ ਵੀਡੀਓ ਹੈਗੀ ਉਹਦੀ ਸੀਸੀਟੀਵੀ ਤੇ, ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹਨਾਂ ਦੀ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ ਹਾਂਜੀ ਪੁਲਿਸ ਪਹੁੰਚੀ ਮੌਕੇ ਤੇ।
ਕੀ ਮੰਗ ਕਰਦੇ ਜੀ?
ਜਾਣ ਪਛਾਣ ਤੇ ਤੁਹਾਡੀ
ਮੰਗ ਭਾਜੀ ਇਹ ਕਰਦੇ ਆ ਕਿ ਇਹੋ ਜਿਹੇ ਬੰਦਿਆਂ ਦੇ ਜਿਹੜੇ ਆ ਨਜਾਇਜ਼ ਹਥਿਆਰ, ਜਿਹੜੇ ਵੀ ਆ ਹਥਿਆਰ ਆ, ਇਹਨਾਂ ਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਨੇ।
ਨਹੀਂ, ਕੋਈ ਜਾਣ ਪਛਾਣ ਤੇ ਤੁਹਾਡੀ?
ਨਹੀਂ ਭਾਜੀ, ਜਾਣ ਪਛਾਣ ਵਾਲਾ ਨਹੀਂ ਕੋਈ, ਕੋਈ ਜਾਣ ਪਛਾਣ ਵਾਲਾ ਨਹੀਂ ਸੀ, ਅਣਪਛਾਤਾ ਸੀ ਕੋਈ ਮੈਨੂੰ।
ਹੁਣ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ ਹਾਂਜੀ ਕੰਪਲੇਂਟ ਕਰ ਰਹੇ ਆ, ਇਨਵੈਸਟੀਗੇਸ਼ਨ ਕਰ ਰਹੇ ਆ ਸਾਹਿਬ ਹੁਣੀ। ਹਾਂਜੀ।
ਹਾਂਜੀ, ਆਪਣਾ
ਭਾਈ ਮੇਰਾ ਨਾਮ ਰਵੀ ਭੱਲਾ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੇ?
ਮੈਂ ਹੈਗਾ ਤਾਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ, ਪਰ ਗੱਲ ਇਸ ਤਰ੍ਹਾਂ ਹੈ, ਗਿਆਰਾਂ ਵਜੇ ਦਾ ਟਾਈਮ ਸੀ।
ਤੇ ਕੀ ਗੱਲ ਕੀ ਹੋਈ ਇੱਥੇ?
ਮੈਂ ਗਿਆਰਾਂ ਵਜੇ ਦੇਖਿਆ ਕਿ ਮੈਂ ਸਾਨੂੰ ਆਉਣ ਲੱਗਾ ਇਸ ਤਰ੍ਹਾਂ ਮੋਟਰਸਾਈਕਲ ਇੱਧਰੋਂ ਜਾ ਰਿਹਾ, ਮੋਟਰਸਾਈਕਲ ਦੇ ਪਟਾਕੇ ਵੱਜਣ, ਚਾਰ ਪੰਜ ਆਉਣ ਲੱਗੇ ਸੀ ਪਟਾਕੇ ਵੱਜਣ। ਸਾਨੂੰ ਬਾਅਦ ਦੇ ਵਿੱਚ ਪਤਾ ਲੱਗਾ ਵੀ ਇਹ ਗੋਲੀ ਦੀ ਆਵਾਜ਼ ਹੋਈ ਸੀ।
ਠੀਕ ਹੈ, ਗੋਲੀਆਂ ਚੱਲੀਆਂ ਬਾਜ਼ਾਰ ਦੇ ਵਿੱਚ?
ਹਾਂ, ਗੋਲੀਆਂ ਚੱਲੀਆਂ।
ਕਿੰਨੀਆਂ ਕੁ ਚੱਲੀਆਂ ਸੀ ਕੋਈ ਪਤਾ?
ਚਾਰ ਪੰਜ ਹੈ।
ਚਾਰ ਪੰਜ ਚੱਲੀਆਂ।
ਹੂੰ।
ਖੋਲ ਵਗੈਰਾ ਬਰਾਮਦ ਹੋਏ?
ਉਹ ਤਾਂ ਮੈਨੂੰ ਪਤਾ ਨਹੀਂ, ਉਹ ਸ਼ਾਇਦ ਪੁਲਿਸ ਵਾਲਿਆਂ ਨੇ ਬਰਾਮਦ ਕੀਤਾ, ਮੈਨੂੰ ਇਸ ਚੀਜ਼ ਦੇ ਬਾਰੇ ਨਹੀਂ ਪਤਾ ਹੈਗਾ। ਆਪਾਂ ਹਾਂ,
ਪਰ ਗੋਲੀਆਂ ਚੱਲੀਆਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਦੇਖੋ, ਅਸੀਂ ਆਵਾਜ਼ ਸਮਝੀ ਹੈ ਮੋਟਰਸਾਈਕਲ ਦੇ ਜਿਸ ਤਰ੍ਹਾਂ ਪਟਾਕੇ ਹੁੰਦੇ ਨਾ, ਅਸੀਂ ਮੋਟਰਸਾਈਕਲ ਪਟਾਕੇ ਹੀ ਸਮਝਦੇ ਰਹੇ, ਇਹ ਨਹੀਂ ਅਸੀਂ ਸਾਰੇ ਚੌਂਕ ਵਾਲੇ ਇਹੀ ਸਮਝਦੇ ਰਹੇ। ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਵੀ ਇਹ ਗੋਲੀਆਂ ਦੀ ਆਵਾਜ਼ ਸੀ।
ਕੋਈ ਜਾਨੀ ਨੁਕਸਾਨ ਤਾਂ
ਨਹੀਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ?
ਨਹੀਂ, ਅਸੀਂ ਕੁਝ ਦੇਖਿਆ ਨਹੀਂ ਭਾਈ, ਕੋਈ ਨੁਕਸਾਨ
ਨਹੀਂ? ਨਹੀਂ, ਕੋਈ ਕਿਸੇ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਜਾਨੀ ਨੁਕਸਾਨ ਤੇ ਨਹੀਂ ਕਿਸੇ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਭਾਈ।
ਠੀਕ।